ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਦੀ ਅਗਵਾਈ ਹੇਠ ਔਰ ਡੀਜੀਪੀ ਪੰਜਾਬ ਸਾਹਿਬ ਜੀ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਨਿਰਦੇਸ਼ਨ ਹੇਠ ਜਿਹੜੇ ਗੈਂਗਸਟਰਾਂ ਤੇ ਵਾਰ ਜਿਹੜਾ ਆਪਰੇਸ਼ਨ ਪ੍ਰਹਾਰ ਜਿਹੜਾ ਚੱਲ ਰਿਹਾ ਹੈਗਾ, ਅੱਜ ਉਸੀ ਦੀ ਲੜੀ ਦੇ ਵਿੱਚ ਅੱਜ ਅਸੀਂ ਗੁਰਦਾਸਪੁਰ ਪੁਲਿਸ ਨੇ ਲਗਾਤਾਰ ਜਿਹੜਾ ਹੈਗਾ ਬੈਡ ਐਲੀਮੈਂਟਸ ਤੇ, ਬਦਮਾਸ਼ਾਂ ਤੇ ਜਿਹੜਾ ਹੈਗਾ ਸ਼ਿਕੰਜਾ ਕੱਸਿਆ ਹੈਗਾ। ਇਹਦੇ 'ਚ ਅਸੀਂ ਜਿਹੜਾ ਹੈਗਾ 100 ਤੋਂ ਵੱਧ ਜਿਹੜੇ ਹੈਗੇ ਬਦਮਾਸ਼ ਉਹ ਗ੍ਰਿਫਤਾਰ ਕੀਤੇ ਹੈਗੇ। ਇਹਦੇ ਵਿੱਚ ਇੱਕ ਇੰਪੋਰਟੈਂਟ ਜਿਹੜਾ ਹੈਗਾ ਡਿਵੈਲਪਮੈਂਟ ਹੋਇਆ ਹੈਗਾ ਕਿ ਕਾਹਨੂੰਵਾਨ ਏਰੀਆ ਦੇ ਵਿੱਚ ਸਾਨੂੰ ਕਾਫੀ ਇਨਫੋਰਮੇਸ਼ਨ ਆ ਰਹੀ ਸੀਗੀ ਕਿ ਜਿਹੜੇ ਏਰੀਆ ਦੇ ਵਿੱਚ ਕੁਝ ਬਦਮਾਸ਼ ਟਾਈਪ ਦੇ ਬੰਦੇ ਹੈਗੇ, ਉਹਨਾਂ ਕੋਲ ਵੈਪਨ ਹੈਗੇ। ਤੋ ਇਮੀਡੀਏਟਲੀ ਫਿਰ ਸਾਡੇ ਕੋਲ ਸਾਡੀ ਟੀਮਾਂ ਜਿਹੜੀ ਹੈਗੀ ਅਸੀਂ ਵੱਖ-ਵੱਖ ਲਾਈ ਗਈ ਸੀਗੀ। ਤੋ ਅਸੀਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਲਾਈ ਐਂਡ ਉਸੀ ਵਿੱਚ ਇੱਕ ਸਾਹਿਲ ਪੱਕੂ ਨਾਮ ਦਾ ਬੰਦਾ ਜਿਹੜਾ ਕਾਹਨੂੰਵਾਨ ਦਾ ਹੈ ਰਹਿਣ ਵਾਲਾ, ਆ ਫੜਿਆ ਗਿਆ ਸੀਗਾ। ਜਦੋਂ ਇਹਦੀ ਪੂਰੀ ਤਲਾਸ਼ੀ ਕੀਤੀ, ਸ਼ੱਕੀ ਲੱਗਿਆ, ਤਲਾਸ਼ੀ ਪੁੱਛਗਿੱਛ ਕੀਤੀ ਤਾਂ ਇਹਦੇ ਤੋਂ ਇੱਕ ਪਿਸਟਲ 32 ਬੋਰ the and ਚਾਰ ਕਾਰਟਰੇਜ ਹੈ, ਉਹ ਲਾਈਵ ਕਾਰਟਰੇਜ ਉਹ ਇਹਦੇ ਤੋਂ ਜਿਹੜੇ ਹੈਗੇ ਰਿਕਵਰ ਹੋਏ। ਚਲੋ ਪੁਲਿਸ ਨੇ ਪੂਰਾ ਇਹਨੂੰ ਟੈਕਨੀਕਲੀ ਐਂਡ ਪੂਰਾ ਇਹਨੂੰ ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਇਹਦੇ 'ਚ ਇੱਕ ਉਹ ਬੰਦਾ ਅਜੇ ਕੁਮਾਰ ਜਿਹੜਾ ਹੈਗਾ, ਅਜੇ ਕੁਮਾਰ ਮਸੀਹ, ਆ ਵੀ ਕਾਹਨੂੰਵਾਨ ਦਾ ਰਹਿਣ ਵਾਲਾ ਹੈਗਾ, ਇਹਦੇ ਤੋਂ ਵੀ ਇੱਕ ਪਿਸਟਲ ਐਂਡ ਦੋ ਕਾਰਟਰੇਜ, ਲਾਈਵ ਕਾਰਟਰੇਜ ਉਹ ਬਰਾਮਦ ਕੀਤੇ ਹੈਗੇ। ਤਾਂ ਇਹਦੇ 'ਚ total 2 pistol and 6 live cartridges ਹੈ ਉਹ ਬਰਾਮਦ ਹੋਏ ਹੈਗੇ। ਜਿੱਦਾਂ ਕਿ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਜਿਹੜੀ ਹੈਗੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਦਮਾਸ਼ਾਂ ਦੇ ਬੈਡ ਐਲੀਮੈਂਟਾਂ ਤੇ ਲਗਾਤਾਰ ਨਿਰੰਤਰ ਜਿਹੜੀ ਹੈਗੀ ਕਾਰਵਾਈ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ। ਜਿੱਦਾਂ ਕਿ ਤੁਸੀਂ ਵੀ ਦੇਖਿਆ, ਕੱਲ੍ਹ ਸਾਡੇ ਵੱਲੋਂ ਜਿਹੜਾ ਹੈਗਾ ਪੰਜ ਪਿਸਟਲ ਦੀ ਜਿਹੜੀ PX5 ਦੀ ਵੀ ਰਿਕਵਰੀ ਕੀਤੀ ਗਈ ਸੀਗੀ। ਇੱਕ ਜਿਹੜੇ ਡੋਮਿਨੋਸ ਵਾਲਾ ਜਿਹੜਾ ਫਾਇਰਿੰਗ ਇਨਸੀਡੈਂਟ ਸੀ, ਉਹ ਵੀ ਟਰੇਸ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਲੋੜੀਂਦਾ ਜਿਹੜੇ ਹੈਗੇ, ਇਸ ਤੋਂ ਇਲਾਵਾ ਪੀਓ ਐਬਸਕੈਂਡਡ ਜਿਹੜੇ ਹੈਗੇ ਮੁਲਜ਼ਮ, ਉਹ ਪੂਰੇ ਜ਼ਿਲ੍ਹੇ ਦੇ ਵਿੱਚ ਹੈਗਾ ਜਿਹੜੇ ਇੱਕ ਸਪੈਸ਼ਲ ਆਪਰੇਸ਼ਨ ਰਾਹੀਂ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਹੈ ਜੀ।
ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਨਾ ਜੀ ਪਹਿਲਾਂ?
ਦੇਖੋ, ਇਹ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ, ਤਾਂ ਇਸ ਕਰਕੇ ਫਿਰ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ।
ਅਦਰਵਾਈਜ਼ ਇਹ ਕੀ ਕਰਦੇ ਨੇ, ਮਤਲਬ ਪੜ੍ਹਦੇ ਨੇ?
ਕਾਰੋਬਾਰ ਕੀ?
ਮਤਲਬ ਇਨੀਸ਼ੀਅਲੀ ਤਾਂ ਇਹ ਕੋਈ ਐਜ਼ ਸੱਚ ਕੋਈ EMPLOYMENT ਦੇ ਵਿੱਚ ਹੈ ਨਹੀਂ ਹੈਗੇ।
ਦੋਨਾਂ ਦਾ ਰਿਸ਼ਤਾ ਆਪਸ ਵਿੱਚ ਜੀ? ਯਾਰ ਦੋਸਤ ਨੇ?
ਨਹੀਂ ਨਹੀਂ, ਦੋਨਾਂ ਦਾ ਇੱਕ ਦੂਸਰੇ ਨਾਲ, ਇੱਕ ਦੂਸਰੇ ਨੂੰ ਜਾਣਦੇ ਹੈਗੇ, ਬਟ ਕੋਈ formal relation as of now ਨਹੀਂ ਸਾਹਮਣੇ ਆਇਆ।
ਇਹ ਪਤਾ ਲੱਗਾ ਵੀ ਇਹ ਕਿ ਇੱਕ ਬਿਜਲੀ ਕਰਮਚਾਰੀ ਹੈ ਬਿਜਲੀ।
ਉਹ ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈਗਾ?
ਨਹੀਂ ਜੀ, ਕੋਈ ਪਹਿਲਾ ਮੁਕੱਦਮਾ ਦਰਜ ਨਹੀਂ ਹੈਗਾ ਜੀ।
ਪਿਸਟਲ ਇਹ ਇੰਡੀਅਨ ਹੈ ਸਰ?
ਨਹੀਂ ਨਹੀਂ ਨਹੀਂ, ਪਿਸਟਲ ਤਾਂ ਕੰਟਰੀ ਮੇਡ ਪਿਸਟਲ ਹੈਗੇ, ਕੰਟਰੀ ਮੇਡ ਪਿਸਟਲ ਹੈਗੇ, 32 ਕੈਲੀਬਰ ਦੇ ਹੈਗੇ।
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਹੈਗੇ ਆ ਜਾਂ ਉਹਨਾਂ ਨਾਲ ਸਾਥੀ ਬਣੇ?
ਪੱਕੂ ਉਹ ਸਾਰੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ।
ਸਰ, ਇਹ ਪ੍ਰਹਾਰ ਆਪਰੇਸ਼ਨ ਜਿਹੜਾ ਜਾਰੀ ਹੋਇਆ ਮੁਹਿੰਮ ਤਹਿਤ, ਜਿਵੇਂ ਪੰਜਾਬ ਪੁਲਿਸ ਨੇ ਤਰਥੱਲੀ ਮਚਾਈ ਹੈ, ਜੇਕਰ ਸਾਲ 2 ਸਾਲ ਪਹਿਲਾਂ ਹੀ ਮਚੀ ਹੁੰਦੀ ਤਾਂ ਖਾਤਮਾ ਨਾ ਹੋ ਜਾਂਦਾ?
ਹੂੰ।
ਦੇਖੋ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਇਟ ਇੱਕ ਕੰਟੀਨਿਊਅਸ ਪ੍ਰੋਸੈਸ ਹੈ। ਅਸੀਂ ਲਗਾਤਾਰ ਜਿਹੜਾ ਹੈਗਾ ਮੁਕੱਦਮਿਆਂ ਦੇ ਵਿੱਚ ਅਸੀਂ ਮੁਕੱਦਮਿਆਂ ਨੂੰ ਪ੍ਰੀਵੈਂਟ ਵੀ ਕਰਦੇ ਹੈਗੇ, ਇਸ ਤੋਂ ਇਲਾਵਾ ਮੁਕੱਦਮੇ 'ਚ ਅਰੈਸਟ ਵੀ ਕਰਦੇ ਹੈਗੇ। ਨਾਲ ਦੇ ਨਾਲ ਜਿਹੜੇ ਵੀ ਮੁਕੱਦਮੇ ਕੋਰਟ ਆਫ ਲਾਅ ਦੇ ਅੰਦਰ ਜਿਹੜੇ ਇਨ ਪ੍ਰੋਸੈਸ ਹੁੰਦੇ ਆ, ਉਹਨਾਂ ਤੇ ਗਵਾਹੀਆਂ ਹੋ ਕੇ ਜਿਹੜੀ ਹੈਗੀ ਉਹਨਾਂ ਨੂੰ ਸਜ਼ਾ ਵੀ ਹੁੰਦੀ ਹੈ। ਤਾਂ ਇਹ ਕੰਟੀਨਿਊਅਸ ਪ੍ਰੋਸੈਸ ਹੈ, ਪ੍ਰੋਸੈਸ ਚੱਲਦੀ ਰਹਿੰਦੀ ਹੈਗੀ। ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਕਰਨ ਲਈ and sense of security maintain ਕਰਨ ਲਈ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਇਸ ਤਰ੍ਹਾਂ ਦੇ ਅਨਸਰਾਂ ਤੇ ਕਾਰਵਾਈ ਪਹਿਲਾਂ ਵੀ ਕਰਦੀ ਆਈ ਸੀ। ਕਿ ਤੁਸੀਂ ਦੇਖਿਆ ਹੋਗਾ ਕਿ ਸਾਡੇ ਵੱਲੋਂ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਕ੍ਰਾਈਮ ਇਨ ਜਨਰਲ ਪਹਿਲਾਂ ਚ ਹੀਨੀਅਸ ਕ੍ਰਾਈਮ ਜਿਹੜੇ ਜਿੰਨੇ ਵੀ ਹੋਏ ਹੈਗੇ ਜਾਂ ਜਿੰਨੀ ਵੀ ਵਾਰਦਾਤ ਹੈ, ਅਸੀਂ ਸਾਰੀ ਟਰੇਸ ਕਰ ਲਿਆ ਹੈਗਾ। ਉਹਨਾਂ ਨੂੰ ਜਿਹੜਾ ਹੈਗਾ ਕਾਨੂੰਨ ਦੇ ਤਹਿਤ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਸੁਨਿਸ਼ਚਿਤ ਕੀਤੀ ਗਈ ਹੈਗੀ। ਉਹਨਾਂ ਨੂੰ ਮਾਨਯੋਗ ਅਦਾਲਤਾਂ ਵਿੱਚ ਪੇਸ਼ ਕਰਕੇ ਜਿਹੜਾ ਲਾਫੁਲ ਐਕਸ਼ਨ ਹੈ ਉਹ ਲਿੱਤਾ ਗਿਆ ਹੈਗਾ। ਅਸੀਂ ਸਾਰਿਆਂ ਨੂੰ ਬਿਲਕੁਲ ਵਿਸ਼ਵਾਸ ਦਿਲਾਉਂਦੇ ਹਾਂ ਕਿ ਵੀ ਅੱਗੇ ਵੀ ਗੁਰਦਾਸਪੁਰ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਹੈਗੇ ਨਿਰਦੇਸ਼ਾਂ ਹੇਠ ਇਸ ਤਰੀਕੇ ਨਾਲ ਜਿਹੜਾ ਹੈਗਾ ਗੈਂਗਸਟਰਾਂ ਤੇ ਵਾਰ ਜਿਹੜਾ ਹੈਗਾ ਕਰਦੀ ਰਹੇਗੀ। ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਅਸੀਂ ਐਕਸ਼ਨ ਲੈਂਦੇ ਰਵਾਂਗੇ ਐਂਡ ਆ ਕੰਟੀਨਿਊਅਸ ਪ੍ਰੋਸੈਸ ਆ, ਚੱਲਦੀ ਰਹੂਗੀ ਜੀ।
ਆਪਰੇਸ਼ਨ ਪ੍ਰਹਾਰ ਦੇ ਤਹਿਤ ਹੁਣ ਤੱਕ ਕਿੰਨੀਆਂ ਬਦਮਾਸ਼ਾਂ ਦੀ ਗ੍ਰਿਫਤਾਰੀਆਂ ਜਿਹੜੀਆਂ ਹੋ ਚੁੱਕੀਆਂ?
ਸਰ, ਜਿਵੇਂ ਸੋਸ਼ਲ
ਦੇਖੋ, ਐਜ਼ ਆਫ now ਜਿਹੜਾ ਹੈਗਾ 110 ਤੋਂ ਵੱਧ ਜਿਹੜੇ ਹੈਗੇ ਬੰਦੇ ਉਹ ਗ੍ਰਿਫਤਾਰ।
ਸਰ, ਇੱਕ ਉਹ ਬੱਸ ਸਟੈਂਡ ਦੇ ਪਿੱਛੇ ਜਿਹੜੀ ਉਹ ਗੋਲੀ ਚੱਲੀ ਸੀ, ਉਹ ਵੀ ਸ਼ਾਇਦ ਟਰੇਸ
ਸਰ, ਸੋਸ਼ਲ ਮੀਡੀਆ ਦੇ ਜ਼ਰੀਏ
ਨਹੀਂ ਜੀ, ਜੈਨਿਥ ਉਹਦੇ 'ਚ ਵੀ ਮੈਂ ਦੱਸਣਾ ਚਾਹਾਂਗਾ ਕਿ ਉਹ ਜਿਹੜੀ ਜੈਨਿਥ ਜਿਹੜੀ ਇਮੀਗ੍ਰੇਸ਼ਨ ਤੇ ਫਾਇਰਿੰਗ ਹੈ, ਉਹ ਵੀ ਟਰੇਸ ਹੋ ਗਈ, ਉਹਦੇ ਵਿੱਚ ਦੋ ਬੰਦੇ ਫੜੇ ਗਏ।
ਹੋ ਗਈ ਆ?
ਸਰ, ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੇ ਗੈਂਗਸਟਰ ਲੋਕਾਂ ਨਾਲ, ਬੱਚਿਆਂ ਨਵਿਆਂ ਨਾਲ ਸੰਪਰਕ ਕਰਦੇ ਆ, ਕਿ ਸਾਈਬਰ ਕ੍ਰਾਈਮ ਦੇ ਜ਼ਰੀਏ ਇਹਨਾਂ ਦੀ ਆਈਡੀਆਂ ਜਾਂ ਪੇਜ ਬੰਦ ਨਹੀਂ ਕੀਤੇ ਜਾ ਸਕਦੇ ਤਾਂ ਜੋ ਸੰਪਰਕ ਨਾ।
ਦੇਖੋ, ਉਹਦੇ 'ਚ ਜਿਹੜੀ ਪੁਲਿਸ ਦੇ ਦੁਆਰਾ ਲਾਫੁਲ ਐਕਸ਼ਨ ਅਸੀਂ ਲਿੱਤੇ ਜਾ ਰਹੇ ਹੈਗੇ, ਅਸੀਂ ਤੁਹਾਡੇ ਰਾਹੀਂ ਜਿਹੜਾ ਹੈਗਾ ਆਪਾਂ ਜਾਂ ਪੰਜਾਬ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਚੰਗੁਲ 'ਚ ਨਾ ਆਉਣ। ਅਗਰ ਉਹਨਾਂ ਨੂੰ ਕੋਈ ਅਪਰੋਚ ਕਰਦਾ ਹੈਗਾ ਉਹਨਾਂ ਦੀ ਹੈ ਤਾਂ ਸਾਨੂੰ ਪੁਲਿਸ ਨੂੰ ਜ਼ਰੂਰ ਇਨਫੋਰਮ ਕਰਨ, ਸੋ that ਕਿ ਅਸੀਂ ਜਿਹੜੇ ਹੈਗੇ ਉਹਨਾਂ ਦੇ ਪੇਰੈਂਟਸ ਨੂੰ ਵੀ, ਫੈਮਿਲੀਜ਼ ਨੂੰ ਅਪੀਲ ਕਰਦੇ ਹਾਂ, ਜਿਨ੍ਹਾਂ ਨੂੰ ਲੱਗਦਾ ਹੈਗਾ ਕਿ ਉਹਨਾਂ ਦਾ ਬੱਚਾ ਮਿਸਗਾਈਡ ਹੈ ਜਾਂ ਕਿਤੇ ਗਲਤ ਰਸਤੇ ਜਾ ਰਿਹਾ, ਤਾਂ ਜ਼ਰੂਰ ਉਹਨਾਂ ਦੀ ਕਾਉਂਸਲਿੰਗ ਕਰਨ ਔਰ ਸਾਡੇ ਧਿਆਨ 'ਚ ਜ਼ਰੂਰ ਲਿਆਉਣ।